ਵੱਡੇ ਇਕੱਠ ਦੇ ਵਿੱਚ ਆਏ ਆਪਾਂ ਸਾਰੇ। ਸੋ ਆਪਣੀਆਂ ਮੰਗਾਂ ਮਸਲੇ ਨੂੰ ਲੈ ਕੇ ਲਗਾਤਾਰ ਹਰ ਇੱਕ ਸਰਕਾਰ ਦੇ ਖਿਲਾਫ ਆਪਾਂ ਸੰਘਰਸ਼ ਲੜਿਆ, ਬਹੁਤ ਮੀਟਿੰਗਾਂ ਵੀ ਕੀਤੀਆਂ, ਪਰ ਸਾਡਾ ਮਸਲੇ ਦਾ ਹੱਲ ਜਿਉਂ ਦੀ ਤਿਉਂ ਆਗਾ। ਸੋ ਇਹ ਮਸਲਾ ਆਪਾਂ ਹੱਲ ਕਰਾਏ ਬਿਨਾਂ ਟਿਕ ਕੇ ਬੈਠਣਾ ਨਹੀਂਗਾ। ਇਹ ਲਗਾਤਾਰ ਜਿਹੜੀ ਤੁਸੀਂ ਲੜਾਈ ਲੜ ਰਹੇ ਹੋਗੇ, ਇਹਦੇ ਲਈ ਤੁਹਾਨੂੰ ਮੁਬਾਰਕਾਂ ਵੀ ਆ, ਵਧਾਈਆਂ ਵੀ ਆ, ਕਿਉਂਕਿ ਤੁਸੀਂ ਅੱਕੇ ਨਹੀਂ ਤੇ ਥੱਕੇ ਵੀ ਨਹੀਂਗੇ। ਸਰਕਾਰ ਸਾਨੂੰ ਅਕਾਉਣਾ ਚਾਹੁੰਦੀ ਆ, ਦਿਖਾਉਣਾ ਚਾਹੁੰਦੀ ਆ, ਉਹ ਤੋੜਨਾ ਚਾਹੁੰਦੀ ਹੈ ਸਾਨੂੰ ਵੀ ਇਹ ਸੰਘਰਸ਼ਾਂ 'ਚ ਨਾ ਹੋਣਾ। ਤਾਂ ਹੀ ਆਹ ਭਗਵੰਤ ਮਾਨ ਦੀ ਸਰਕਾਰ ਜਿਹੜੀ ਸਾਨੂੰ ਸੱਚੀ ਮੁੱਚੀ ਵਾਅਦਾ ਕਰਕੇ ਆਈ ਸੀ ਵੀ ਮੈਂ ਜਿੰਨੇ ਵੀ ਆਊਟਸੋਰਸ ਇਨਲਿਸਟਮੈਂਟ ਮੁਲਾਜ਼ਮ ਆ, ਉਹਨਾਂ ਨੂੰ ਵਿਭਾਗ 'ਚ ਲਿਆ ਕੇ ਰੈਗੂਲਰ ਕਰੂੰ, ਪਰ ਤਿੰਨ ਸਾਲ ਬੀਤਣ ਦੇ ਬਾਵਜੂਦ ਵੀ ਸਾਡੀ ਹਜੇ ਤੱਕ ਉਸ ਮੁੱਖ ਮੰਤਰੀ ਨੇ ਇੱਕ ਵਾਰ ਮੀਟਿੰਗ ਕੀਤੀ ਆ, ਜਿਹਦੇ 'ਚ ਆਈਜੀ, ਐਡਵੋਕੇਟ ਜਨਰਲ ਵੀ ਹਾਜ਼ਰ ਸੀ, ਸਾਡੇ ਹੋਰ ਵਿਭਾਗਾਂ ਦੇ ਅਧਿਕਾਰੀ ਵੀ ਸ਼ਾਮਲ ਸੀ, ਜਿਨ੍ਹਾਂ ਨੇ ਕਿਹਾ ਇਹਨਾਂ ਨੂੰ ਮਹਿਕਮੇ 'ਚ ਲੈਣ ਵਾਸਤੇ ਕੋਈ ਕਾਨੂੰਨੀ ਅੜਿੱਕਾ ਨਹੀਂਗਾ। ਚਾਰ ਜੁਲਾਈ ਨੂੰ ਸਾਡੀ ਮੀਟਿੰਗ ਹੁੰਦੀ ਆ ਦੋ ਹਜ਼ਾਰ ਤੇਈ ਦੇ ਵਿੱਚ, ਪਰ ਉਸ ਤੋਂ ਬਾਅਦ ਅਸੀਂ ਲਗਾਤਾਰ ਇਸ ਸਰਕਾਰ ਦੇ ਖਿਲਾਫ ਸੰਘਰਸ਼ ਕਰਦੇ ਆ ਰਹੇ ਹਾਂ, ਪਰ ਸਾਡੀ ਹਰ ਵਾਰੀ ਚੰਡੀਗੜ੍ਹੋਂ ਬਰੱਕ ਲਿਫਾਫੇ ਵਾਂਗੂ ਸਾਨੂੰ ਮੋੜਿਆ ਗਿਆ, ਸਾਡੀ ਗੱਲ ਨਹੀਂ ਸੁਣੀ ਗਈ। ਜਿਹੜਾ ਮੁੱਖ ਮੰਤਰੀ ਕਹਿੰਦਾ ਸੀ ਮੈਂ ਛੋਡਾਂਗਾ, ਪਰ ਸਾਨੂੰ ਅੱਜ ਤੱਕ ਇਸ ਗੱਲ ਦੀ ਜਿਹੜੀ ਕੋਈ ਉਹਨੂੰ ਫਿਕਰ ਨਹੀਂ ਵੀ ਇੱਥੇ ਦੇ ਠੇਕਾ ਮੁਲਾਜ਼ਮ ਆ ਜਿਹੜੇ, ਉਹ ਰੋਜ਼ ਮਰ ਮਰ ਕੇ ਜਿਉਂਦੇ ਆ, ਉਹਨਾਂ ਦੇ ਬੱਚੇ ਭੁੱਖੇ ਭਾਣੇ ਆ, ਉਹ ਆਪਣਾ ਗੁਜ਼ਾਰਾ ਜਿਹੜਾ ਦਸ ਹਜ਼ਾਰ ਨਾਲ ਕਿਵੇਂ ਕਰਦੇ ਹੋਣਗੇ, ਇਹ ਗੱਲ ਉਹ ਭੁੱਲ ਗਿਆ। ਪਰ ਸਾਥੀਓ, ਆਪਾਂ ਨੂੰ ਡਟ ਕੇ ਖੜਨ ਦੀ ਲੋੜ ਹੈ। ਹੋਰ ਅੱਜ ਤੁਸੀਂ ਆਏ ਹੋ, ਆਪਣੀ ਪੂਰੀ ਤਨਖਾਹ ਕਟਾ ਕੇ ਆਏ ਹੋਗੇ। ਰੋਜ਼-ਰੋਜ਼ ਐਡੇ ਐਡੇ ਇਕੱਠ ਨਹੀਂ ਹੁੰਦੇਗੇ, ਇਹਦੇ ਤੇ ਲੱਖਾਂ ਦਾ ਇਕੱਠ ਹੋਇਆ, ਆਪਾਂ ਲੱਖਾਂ ਦਾ ਖਰਚ ਹੋਇਆ ਆਪਣਾ, ਤੁਸੀਂ ਸਾਧਨ ਕਰਵਾ ਕੇ ਆਏ ਹੋ। ਅਸੀਂ ਆਪਣੀ ਜਥੇਬੰਦੀ ਵੱਲੋਂ ਅੱਜ ਇੱਕ ਲੱਖ ਦਸ ਹਜ਼ਾਰ ਰੁਪਏ ਖਰਚ ਕੇ ਆਏ ਹੈਗੇ ਤੇ ਹਰੇਕ ਮੁਲਾਜ਼ਮ ਦੀ ਪੰਜ ਸੌ ਰੁਪਏ ਤਨਖਾਹ ਕੱਟੀ ਜਾਣੀ ਆ। ਤੇ ਆਪਾਂ ਇੱਥੇ ਆ ਜਿਹੜਾ ਆਲੇ ਦੁਆਲਾ ਬਣਾਇਆ ਮੇਲੇ ਦਾ ਮਾਹੌਲ, ਇੱਥੇ ਸਾਡੀ ਇੰਟੈਲੀਜੈਂਸੀ ਜਿਹੜੀ ਸਾਡੇ ਤੇ ਲਾਈ ਹੋਈ ਆ ਸੀਆਈਡੀ, ਉਹ ਰਿਪੋਰਟ ਭੇਜਣੀਆਂ ਨੇ ਵੀ ਤੁਸੀਂ ਆਪਣੇ ਬੁਲਾਰਿਆਂ ਦੀ ਕਿੰਨੀ ਕੁ ਧਿਆਨ ਨਾਲ ਗੱਲ ਸੁਣਦੇ ਹੋ, ਤੁਸੀਂ ਆਪਣੀ ਜ਼ਿੰਦਗੀ ਨੂੰ ਜਿਉਣ ਵਾਸਤੇ ਕਿੰਨਾ ਕੁ ਸੀਰੀਅਸ ਹੋ ਤੇ ਆਪਣੀ ਨੌਕਰੀ ਨੂੰ ਬਚਾਉਣ ਵਾਸਤੇ, ਪੱਕੀ ਕਰਾਉਣ ਵਾਸਤੇ ਕਿੰਨਾ ਸੀਰੀਅਸ ਹੋ। ਇਹ ਸਾਰੀਆਂ ਗੱਲਾਂ ਸਰਕਾਰ ਦੇ ਟੇਬਲ ਤੇ ਜਾਣੀਆਂ ਅੱਜ ਸ਼ਾਮ ਤੱਕ। ਸੋ ਆਪਣੀ ਕੋਈ ਵੀ ਵੀਕਨੈਸ ਨਾ ਜਾਵੇ, ਆਪਣੀ ਕੋਈ ਵੀ ਕਮਜ਼ੋਰੀ ਸਰਕਾਰ ਦੇ ਟੇਬਲ ਤੇ ਨਾ ਜਾਵੇ। ਆਪਣੀ ਅੱਖ ਬਾਜ਼ ਵਾਂਗੂ ਰੱਖਣੀ ਚਾਹੀਦੀ ਹੈ। ਅੱਜ ਆਹ ਰੈਲੀ ਤੋਂ ਬਾਅਦ ਮਾਰਚ ਕਰਨਾ ਗਾ ਆਪਾਂ, ਮੰਤਰੀ ਦੀ ਕੋਠੀ ਤੱਕ ਜਾਣਾਗਾ। ਉਹਦੇ ਤੋਂ ਕੋਈ ਵੀ ਵਾਂਝਾ ਨਾ ਰਹੇ ਸਾਥੀ, ਕੋਈ ਵੀ ਇੱਧਰ ਉੱਧਰ ਨਾ ਰਹੇ। ਬਾਜ਼ਾਰਾਂ 'ਚ ਫੇਰ ਘੁੰਮ ਲਾਂਗੇ ਆਪਾਂ। ਜੇ ਕੋਈ ਸਾਥੀ ਨੂੰ ਭੁੱਖ ਲੱਗੀ ਹੈ, ਕਿਤੇ ਭੁੱਖ ਕੱਟ ਲਓ। ਸਾਡੇ ਜਗਜੀਤ ਡੱਲੇਵਾਲ ਸੌ ਦਿਨ ਤੋਂ ਉੱਪਰ ਹੋ ਗਿਆ, ਉਹਨਾਂ ਨੇ ਰੋਟੀ ਨਹੀਂ ਖਾਧੀ, ਉਹ ਮਰੇ ਨਹੀਂ ਗਏ, ਉਹ ਸੰਘਰਸ਼ ਕਰ ਰਹੇ ਨੇ। ਉਹ ਆਪਣੇ ਪੱਧਰ ਤੇ ਜਿਹੋ ਜਿਹਾ ਵੀ ਸੰਘਰਸ਼ ਆ ਉਹ ਕਰਦੇ ਆ। ਪਰ ਸਾਥੀਓ, ਆਪਾਂ ਨੂੰ ਆਹ ਭੁੱਖ ਕੱਟ ਲੈਣੀ ਚਾਹੀਦੀ ਹੈ ਅੱਜ ਦਾ ਦਿਨ। ਤੇ ਸਾਡੀ ਜਿਹੜੀ ਸਰਕਾਰ ਨਾਲ ਵਾਰ-ਵਾਰ ਸਾਨੂੰ ਬੇਇੱਜ਼ਤ ਕਰਕੇ ਮੋੜਦੀ ਆ, ਉਹ ਅਣਖ ਨੂੰ ਜਗਾਈਏ ਆਪਾਂ, ਜਿਹੜੀ ਸਾਡੇ ਨਾਲ ਹਰ ਵਾਰੀ ਜਦੋਂ ਆਪਾਂ ਜਾਂਦੇ ਆ, ਕਦੇ ਸੰਗਰੂਰ ਜਾਂਦੇ ਆ, ਕਦੇ ਮੋਹਾਲੀ ਜਾਂਦੇ ਆਗੇ, ਕਦੇ ਸੜਕਾਂ ਰੋਕ ਕੇ ਬੈਠਦੇ ਆਂਗੇ, ਤੇ ਉਹ ਸਾਨੂੰ ਇੱਕ ਖਾਲੀ ਵਰਕਾ ਦੇ ਕੇ ਦੇ ਦਿੰਦੇ ਆ ਵੀ ਫਲਾਨੀ ਤਰੀਕ ਨੂੰ ਮੀਟਿੰਗ ਆ ਤੁਹਾਡੀ। ਇਹ ਸਾਡੇ ਨਾਲ ਛੱਬੀ ਵਾਰੀ ਹੋ ਚੁੱਕੇ ਤੋਂ ਪਹਿਲਾਂ। ਜਿਹੜਾ ਮੁੱਖ ਮੰਤਰੀ ਨਾਲ ਮੀਟਿੰਗ ਕਰਦੇ ਹੁੰਦੇ ਸੀ, ਆਪਾਂ ਨੂੰ ਸਬ ਕਮੇਟੀ ਨਾਲ ਬਿਠਾਤਾ। ਸਬ ਕਮੇਟੀ ਦੇ ਪੱਲੇ ਵੀ ਕੱਖ ਨਹੀਂ, ਉਹਦੇ ਨਾਲ ਵੀ ਚਾਰ ਮੀਟਿੰਗਾਂ ਕਰਿਆ ਏ। ਉਹ ਵੀ ਕਹਿੰਦੇ ਅਸੀਂ ਮੁੱਖ ਮੰਤਰੀ ਤੋਂ ਪੁੱਛ ਕੇ ਰਿਪੋਰਟ ਤੁਹਾਨੂੰ ਦੱਸਾਂਗੇ। ਉਹਨਾਂ ਨੇ ਵੀ ਹਜੇ ਤੱਕ ਆਪਾਂ ਨੂੰ ਕੋਈ ਬਾਂਹ ਨਹੀਂ ਫੜਾਈ। ਇਸ ਕਰਕੇ ਫਿਰ ਸਾਨੂੰ ਜੇ ਆਹ ਰੁਜ਼ਗਾਰ ਬਚਾਉਣਾ, ਆਪਣਾ ਅਦਾਰਾ ਬਚਾਉਣਾਗਾ, ਤਾਂ ਸੱਚੀ ਮੁੱਚੀ ਸਾਨੂੰ ਲੜਨਾ ਪਊਗਾ। ਸਰਕਾਰ ਕਹਿੰਦੀ ਹੈਗੀ ਅਸੀਂ ਪ੍ਰਾਈਵੇਟ ਥਰਮਲ ਹੈ ਜਿਹੜਾ ਉਹ ਸਰਕਾਰ ਨੇ ਖਰੀਦ ਲਿਆ। ਇਹ ਸਮਝੌਤੇ ਦੇ ਵਿੱਚ ਦਰਜ ਇਹ ਗੱਲ ਵੀ ਜੇ ਕੋਈ ਪ੍ਰਾਈਵੇਟ ਅਦਾਰਾ ਘਾਟੇ 'ਚ ਜਾਊਗਾ, ਉਹਨੂੰ ਸਰਕਾਰ ਖਰੀਦੂਗੀ। ਇੱਥੇ ਗੋਬਿੰਦਵਾਲ ਥਰਮਲ ਜਿਹੜਾ ਭਗਵੰਤ ਮਾਨ ਕਹਿੰਦਾ ਮੈਂ ਖਰੀਦ ਲਿਆ, ਇਹ ਲੋਕਾਂ ਨੂੰ ਬੁੱਧੂ ਬਣਾਉਂਦਾ ਹੈਗਾ, ਯਾਨੀ ਉਹ ਸਰਕਾਰ ਅਹ, ਦਾ ਪੂਰਾ ਖਰਚਾ ਨਹੀਂ ਕਰਦਾ ਸੀਗਾ। ਉਹ ਜਿਹੜੀ ਸਰਕਾਰ ਨੂੰ ਮਜਬੂਰ ਲੈਣਾ ਪਿਆ ਕਿ ਜਦੋਂ ਉਹ ਗੱਲ ਕਰ ਜਾਗੀ, ਪਰ ਉਹ ਥਰਮਲ ਤਾਂ ਲੈ ਲਿਆ, ਪਰ ਜਿਹੜੇ ਉਹਦੇ ਵਿੱਚ ਮੁਲਾਜ਼ਮ ਕੰਮ ਕਰਦੇ ਆ ਉਹ ਕੱਚੇ ਹੈਗੇ। ਸਾਡੇ ਲਹਿਰਾ ਥਰਮਲ ਹੈਗਾ, ਉਹ ਪੱਕਾ ਹੈਗਾ, ਪਰ ਥਰਮਲ ਦੇ ਵਿੱਚ ਮੁਲਾਜ਼ਮਾਂ ਜਿਹੜੇ ਉਹ ਕੱਚੇ ਹੈਗੇ, ਉਹ ਰੋਜ਼ ਮਰ ਮਰ ਕੇ ਜਾਂਦੇ ਆ। ਸਾਡਾ ਬਠਿੰਡਾ ਥਰਮਲ ਜਿਹੜਾ ਸਾਢੇ ਸੱਤ ਸੌ ਅਰਬ ਰੁਪਈਆ ਲਾ ਕੇ ਉਹਦਾ ਨਵਾਂ ਬਣਾਇਆ ਸੀ ਸਾਰਾ ਪੁਰਜਾ, ਪਰ ਉਹ ਮਨਪ੍ਰੀਤ ਨੇ ਆ ਕੇ ਹੁਣ ਇੱਕ ਜਨਵਰੀ ਨੂੰ ਬੰਦ ਕਰਤਾ। ਜਿਹੜੇ ਉਹਦੇ ਵਿੱਚ ਮੁਲਾਜ਼ਮ ਸੀ ਉਹਨਾਂ ਨੂੰ ਸੜਕਾਂ ਤੇ ਬਿਠਾਤਾ। ਉਹ ਲਗਾਤਾਰ ਤਿੰਨ ਮਹੀਨੇ ਲੜ ਕੇ ਆਪਣਾ ਕੱਚਾ ਪਿੱਲਾ ਰੁਜ਼ਗਾਰ ਬਚਾ ਸਕੇ ਆ। ਸੋ ਆਹ ਹਾਲ ਆ ਸਰਕਾਰਾਂ ਦੇ ਸਾਥੀਓ। ਪਰ ਆਪਾਂ ਨੂੰ ਇਹ ਗੱਲ ਸਮਝਣੀ ਪੈਣੀ ਆ, ਜਿਹੜਾ ਸਾਡਾ ਭਗਤ ਸਿੰਘ ਕਹਿ ਕੇ ਗਿਆ ਸੀ ਵੀ ਇੱਥੇ ਇਹ ਪਰਦਾ ਜਿਹੜਾ, ਉਹ ਪਰਦੇ ਦੇ ਪਿੱਛੇ ਹੋਣਗੇ ਹਾਕਮ, ਜਿਨ੍ਹਾਂ ਨੇ ਰਾਜ ਕਰਨਾ। ਅੱਜ ਜਿਹੜੇ ਸਾਨੂੰ ਕਹਿੰਦੇ ਨੇ ਗਾਂਧੀ ਨਹਿਰੂ ਵਰਗੇ, ਇਹਨਾਂ ਨੇ ਉਹਨਾਂ ਦੀਆਂ ਨੀਤੀਆਂ ਪਾਲਿਸੀਆਂ ਲਾਗੂ ਕਰਨੀਆਂ। ਉਹਨਾਂ ਨੇ ਦੇਸ਼ ਆਜ਼ਾਦ ਤੋਂ ਪਹਿਲਾਂ ਹੀ ਕਹਿੰਦਾ ਸੀ ਆਪਣੀ ਫਾਂਸੀ ਲੱਗਣ ਤੋਂ ਪਹਿਲਾਂ। ਇਹ ਸਾਡਾ ਇੱਥੇ ਕੱਟਾ ਵੱਢੀ ਹੋਈ ਹੈ ਜਿਹੜੀ ਸਾਨੂੰ ਇਹ ਆਜ਼ਾਦੀ ਦੱਸਦੇ ਨੇ, ਪਰ ਸਾਡੇ ਮੁਲਕ ਦੇ, ਸਾਡੇ ਪੰਜਾਬ ਦੇ ਦਸ ਲੱਖ ਲੋਕ ਆਪਸ ਵਿੱਚ ਵੱਢ ਵੱਢ ਕੇ ਮਰ ਗਏ, ਪਰ ਇੱਥੇ ਸਰਕਾਰ ਅੱਜ ਤੱਕ ਉਹਨਾਂ ਦਾ ਜ਼ਿਕਰ ਨਹੀਂ ਕਰਦੀ। ਉਹ ਹਰ ਵਾਰੀ ਪੰਦਰਾਂ ਅਗਸਤ, ਛੱਬੀ ਜਨਵਰੀ ਮਨਾਉਂਦੀ ਆ, ਪਰ ਸਾਡੇ ਜਿਹੜੇ ਪਿਓ ਦਾਦੇ ਸੀ ਉਹਨਾਂ ਦਾ ਜ਼ਿਕਰ ਨਹੀਂ ਕਰਦੀ ਵੀ ਇੱਥੇ ਵੱਢਾ ਟੁੱਕੀ ਵੀ ਹੋਈ ਸੀਗੀ। ਉੱਥੇ ਦੇ ਆਜ਼ਾਦ ਕਹਿੰਦੇ ਨੇ ਵੀ ਅਸੀਂ ਮੁਲਕ ਨੂੰ ਆਜ਼ਾਦ ਕਰਤਾ, ਪਰ ਅੱਜ ਸਾਡੇ ਵਾਸਤੇ ਖੁੱਲ੍ਹੀ ਜੇਲ੍ਹ ਬਣਾਈ ਹੋਇਆਗਾ। ਕੋਈ ਵੀ ਬੰਦਾ ਆਪਣੀ ਗੱਲ ਕਹਿ ਨਹੀਂ ਸਕਦਾਗਾ। ਇੱਥੇ ਪੁਲਿਸ ਦਾ ਜਿਹੜੀ ਦੇਖਿਆ ਤੁਸੀਂ ਪਟਿਆਲੇ, ਜਦੋਂ ਕੈਪਟਨ ਸਰ- ਅ- ਅੰਗਰੇਜ਼ ਅੱਗੇ ਜਿਹੜਾ ਅਮ, ਫੌਜ ਦਾ ਮੁਖੀ ਆ, ਜਿਹੜਾ ਫੌਜ ਦਾ ਕਰਨਲ ਹੈਗਾ, ਜਦੋਂ ਉਹ ਸੇਫ ਨਹੀਂ ਸਾਡੇ ਪੰਜਾਬ ਦੇ ਵਿੱਚ, ਫਿਰ ਸਾਡਾ ਕੀ ਬੱਟੀ ਦਾ? ਫਿਰ ਸਾਨੂੰ ਆ ਵੱਡੇ ਵੱਡੇ ਇਕੱਠਿਆਂ ਦੀ ਲੋੜ ਆ ਗਈ, ਇਹਨਾਂ ਦੇ ਸਿਰ ਤੇ ਅਸੀਂ ਬਚ ਸਕਦੇ ਹਾਂ। ਸਾਡੇ ਸੂਬਾ ਪ੍ਰਧਾਨ ਜੀ ਬੈਠੇ ਹੈਗੇ, ਜੋਗਿੰਦਰ ਸਿੰਘ ਉਗਰਾਹਾਂ ਜੀ, ਇਹ ਜਦੋਂ ਚੰਡੀਗੜ੍ਹ ਜਾਂਦੇ ਹੈਗੇ, ਇਹਨਾਂ ਨੂੰ ਅਰੈਸਟ ਕਰਦੇ ਹੈਗੇ, ਥਾਣੇ 'ਚ ਬਿਠਾਇਆ ਜਾਂਦਾ ਹੈਗਾ। ਜਦੋਂ ਐਡੇ ਐਡੇ ਉਹ ਸਰਕਾਰ ਦੇ ਹਮਲੇ ਆ, ਫਿਰ ਸਾਨੂੰ ਆਹ ਜਿਹੜੇ ਕ- ਕਿਸਾਨ, ਮਜ਼ਦੂਰ, ਮੁਲਾਜ਼ਮ ਆ, ਅੱਜ ਆਏ ਆ, ਵਧਾਈ ਦੇ ਪਾਤਰ ਹੋਂਗੇ। ਫਿਰ ਇਹ ਕੱਲ ਮਕੱਲਿਆਂ ਦੀ ਲੜਾਈ ਹੁਣ ਹੈ ਨਹੀਂਗੀ। ਸਰਕਾਰ ਨੇ ਆਪਦੇ ਦੰਦ ਦਿਖਾ ਦੇ ਵੀ ਅਸੀਂ ਕਿਸੇ ਨੂੰ ਨਹੀਂ ਛੱਡਣਾ, ਕਿਸੇ ਨੂੰ। ਅਗਲੀ ਕੱਲ ਡੱਲੇ ਵਾਲੇ ਹੁਣੇ ਚੱਕ ਲਏ, ਫਿਰ ਸਾਡੇ ਆ ਕਿਸਾਨ ਚੱਕ ਲਏ, ਅੱਜ ਅਸੀਂ ਆਏ ਆਂਗੇ, ਸਾਡੇ ਵੀ ਵਾਰੀ ਹੈਗੀ। ਫਿਰ ਫਿਰ ਜੇ ਇਹ ਵਾਰੀ ਤੋਂ ਬਚਣਾ, ਫਿਰ ਸਾਨੂੰ ਆ ਥੜਾ ਜਿਹੜਾ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ, ਇਹਨਾਂ ਨੂੰ ਮੰਗ ਪੱਤਰ ਸਾਂਝਾ ਬਣਾ ਕੇ ਸਾਨੂੰ ਲੜਨ ਦੀ ਲੋੜ ਆ। ਨਾ ਸਾਡੀ ਜ਼ਮੀਨ ਬਚਣੀ ਆ, ਨਾ ਸਾਡੀ ਪੱਕੀ ਨੌਕਰੀ ਬਚਣੀ ਆ, ਨਾ ਕੱਚੀ ਪੁੱਲੀ ਨੌਕਰੀ ਬਚਣੀ ਆ। ਫਿਰ ਉਹਨਾਂ ਨੇ ਕਾਨੂੰਨ ਵੀ ਬਣਾਏ। ਸਾਡੀ ਕੁੜੀ ਦੱਸ ਕੇ ਗਈ ਆ ਵੀ ਕਿਹੋ ਜਿਹੇ ਕਾਨੂੰਨ ਬਣਾਇਆ ਵੀ ਜੇ ਰੋਡਾਂ ਜਾਮ ਕਰੋਗੇ, ਅੱਤਵਾਦੀ ਕਹਾਓਗੇ, ਜੇ ਟੋਲ ਪਲਾਜ਼ੇ ਜਾਮ ਕਰੋਗੇ, ਅੱਤਵਾਦੀ ਕਹਾਓਗੇ। ਉਹ ਸਾਰੀਆਂ ਨੀਤੀਆਂ ਪਾਲਿਸੀਆਂ ਘੜੀ ਬੈਠੇ ਨੇ। ਫਿਰ ਸਾਨੂੰ ਜਾਗਣ ਦੀ ਲੋੜ ਆ। ਫਿਰ ਸਾਨੂੰ ਭੁੱਖੇ ਵੀ ਰਹਿਣਾ ਪਊ, ਪਿਆਸੇ ਵੀ ਰਹਿਣਾ ਪਊਗਾ ਸਾਨੂੰ।